ਕਹਿੰਦੇ ਪਿੱਛੇ ਫੇਰ ਬੰਨ੍ਹ ਇੱਕ ਟੁੱਟ ਗਿਆ ਤੇ 6 ਤੋਂ 8 ਪਾਣੀ ਆ ਗਿਆ ਵਾ ਫੁੱਟ, 6 ਤੋਂ 8 ਫੁੱਟ। ਤੇ ਬਾਕੀ ਤੁਸੀਂ ਡੌਲਿਆਂ ਦਾ ਜ਼ੋਰ ਅੱਜ ਪੂਰਾ ਵਿਖਾਉਣਾ ਆਪਾਂ ਅੱਜ। ਮੈਂ ਸ਼ਾਹ ਜੀ, ਇਹ ਤਾਂ ਸੂਤਰ ਨਹੀਂ ਹੋਣਾ, ਲਿਫਾਫਿਆਂ 'ਚ ਕੰਮ ਸੈੱਟ ਰਹਿਣਾ ਨਾ। ਯਾਰ, ਪਾਣੀ ਦਾ ਪਹਿਲਾਂ ਰੱਖ ਲਈਏ। ਮਿਸਟੇਕ, ਗਲਤੀ ਸੇ ਮਿਸਟੇਕ ਹੋ ਗਈ।
ਦੇਖਿਆ ਸੁਪਰਮੈਨ ਜਿਹਾ ਬੰਦਾ ਉਹ।
ਆਹੋ, ਆਹੋ। ਅੱਛਾ, ਚੱਲ ਜਾਂਦੇ ਆ ਅੱਗੇ।
ਇਹੋ ਵਾ ਕਿ ਨੀਵੀਂ, ਇੱਥੋਂ ਸੜਕ ਟੁੱਟੀ, ਵੱਡੇ ਹੀ ਨਾ ਬੰਨ।
ਅੱਛਾ ਜੀ।
ਤੇ ਕਰਕੇ ਨੀਵੀਂ ਆ।
ਲਓ, ਇਹ ਬ੍ਰੈਡ ਦੀ ਸੇਵਾ ਚੱਲ ਰਹੀ ਹੈ ਜੀ। ਅੱਜ ਬਲੈਰੋ ਆਪਣੀ ਪੂਰੀ ਬ੍ਰੈਡਾਂ ਨਾਲ ਲੱਦੀ ਜਾਊਗੀ। ਕਿਉਂ ਕਰਨ ਸਾਹਿਬ ਜੀ? ਵੀਰ ਨੂੰ ਕ੍ਰੇਟ ਫੜਾਓ, ਆ ਵੀ ਚੱਕੋ। ਮਿੰਟੋ ਮਿੰਟੀ ਲੱਦੀ ਯਾਰ ਚੱਲ। ਹਾਂ, ਡੌਲਿਆਂ ਦਾ ਜ਼ੋਰ ਅੱਜ ਪੂਰਾ ਵਿਖਾਉਣਾ ਆਪਾਂ ਅੱਜ। ਓਏ।
ਸਿੰਘ ਨੂੰ ਸਿੰਘ ਤੇ ਬਣਾਓ ਪਹਿਲਾਂ।
ਅਕਲ ਦੇ ਕੰਮ ਕਰਨੇ ਆ।
ਸਿੰਘ ਨੂੰ ਸਿੰਘ ਤੇ ਬਣਾਓ ਪਹਿਲਾਂ।
ਬੰਨ੍ਹਦੇ ਪਰਨਾ ਤੇਰੇ ਪਹਿਲਾਂ ਕਰਦਾ, ਫਿਰ ਬੰਨ੍ਹਦੇ ਆ। ਯਾਰ, ਇਹ ਵੀ ਚੰਗੀ ਤਰ੍ਹਾਂ ਲਾ। ਮੈਂ ਸ਼ਾਹ ਜੀ, ਇਹ ਤਾਂ ਸੂਤਰ ਨਹੀਂ ਹੋਣਾ, ਲਿਫਾਫਿਆਂ 'ਚ ਕੰਮ ਸੈੱਟ ਰਹਿਣਾ ਨਾ, ਲਿਫਾਫੇ ਭਰ ਭਰ ਸੈੱਟ ਦੇ ਨਾਲੇ ਕੱਢਣੇ ਵੜਨੇ ਸੌਖੇ।
ਆ ਚੱਲੀਏ।
ਰੋੜੇ ਕਰਨੇ ਵਾਲੇ। ਠੀਕ।
ਸਾਧ ਸੰਗਤ ਜੀ, ਤੁਹਾਡਾ ਸਿਰ ਨਹੀਂ ਢੱਕਿਆ ਤੁਸੀਂ ਆਪਣਾ।
ਸਾਧ ਸੰਗਤ ਜੀ, ਤੁਸੀਂ ਢੱਕ ਕੇ ਦੇਣਾ।
ਕੋਈ ਨਹੀਂ ਢੱਕਦੇ।
ਅੱਜ ਰੁਮਾਲ ਵੀ ਨਹੀਂ ਲੈ ਕੇ ਆਏ ਸਾਧ ਸੰਗਤ ਜੀ।
ਆਹ ਵੇਖੋ, ਵੈਜ ਸਾਫਾ ਹੈਗਾ, ਇੱਕ ਪਰਨਾ ਲਿਆਂਦਾ ਤੁਹਾਡੇ ਲਈ।
ਪਹਿਲਾਂ ਪਾਣੀ ਰੱਖੀਏ ਥੱਲੇ ਆਪਾਂ। ਪਾਣੀ ਆ, ਠੀਕ ਆ, ਉਹ ਬ੍ਰੈਡ ਚੁੱਕੀਏ, ਪਾਣੀ ਉਹਦੇ ਥੱਲੇ ਵਾੜੀਏ, ਉਹਦੇ ਉੱਤੇ ਬ੍ਰੈਡ ਰੱਖੀਏ। ਉਹ ਬ੍ਰੈਡ ਉੱਤੇ ਰੱਖਣੀ ਪੈਣੀ।
ਮੈਂ ਨਾ ਇੱਕ ਸਾਈਡ ਤੇ ਪਾਣੀ ਲੱਗਦਾ, ਇੱਕ ਸਾਈਡ ਤੇ ਬ੍ਰੈਡ ਲੱਗ ਜਾਂਦਾ। ਸਾਰੀ ਕੋਲ ਵੀ ਮਰਜ਼ੀ।
ਨੱਪਣਾ ਨਹੀਂ।
ਰੱਬ ਨੂੰ ਆਉਣੀ ਚਾਹੀਦੀ ਨਾ ਗੱਲ।
ਮੈਂ ਧੱਕਾ ਨਹੀਂ ਹੈਗੀ ਬੈਟਰੀ।
ਆਹੋ, ਇਹਨਾਂ ਨੂੰ ਪਿੱਛੇ ਕਰ ਲੈਣਾ।
ਇਹਨਾਂ ਨੂੰ ਮੈਂ ਪਿੱਛੇ ਕਰ ਦੇਣਾ।
ਲੱਗੇ ਜੇ।
ਯਾਰ, ਪਾਣੀ ਦਾ ਪਹਿਲਾਂ ਰੱਖ ਲਈਏ। ਮਿਸਟੇਕ, ਗਲਤੀ ਸੇ ਮਿਸਟੇਕ ਹੋ ਗਈ।
ਉੱਤੇ ਰੱਖ ਦੇਣਾ।
ਰੱਖੀਂ, ਭਾਰ ਨਾ ਪਾਈਂ। ਕਿੱਧਰ ਦੀ ਆ ਗਿਆ ਤੂੰ?
ਚੱਲ ਰੱਖ।
ਤੈਨੂੰ ਪਤਾ ਸੁਰ ਨਹੀਂ ਕੋਈ ਲੱਗਦਾ।
ਪੈਂਟ ਪਾ ਕੇ ਆਇਆ ਨਾ।
ਡੇਲੀਆਂ ਕੱਢ ਕੱਢ ਪਾਉਂਦਾ ਸੀ।
ਫੜੋ ਫਿਰ ਲਿਫਾਫੇ। ਨੱਪੇ ਨਾ ਜਾਣ, ਉੱਥੇ ਆਰਾਮ ਨਾਲ ਰੱਖ ਕੇ ਆਇਓ। ਬਹਿਣਾ ਕਿੱਦਾਂ ਆ? ਕਰਨ ਭਾ, ਉੱਧਰ ਬਹਿ ਹੁਣ।
ਹੈਂ? ਇਹ ਦੂਜੀ ਗੱਡੀ 'ਚ ਰੱਖਾਂਗੇ ਨਾ।
ਚੱਲ ਠੀਕ ਹੈ।
ਓਏ, ਇਹਦੀ ਸੁਣ ਲਾ। ਜਾ ਕੇ ਉਹਨਾਂ ਫੋਨ ਫੜ ਲਿਆ ਐਪਲ ਦਾ। ਉਹ ਆਂਹਦਾ, "ਭਾਜੀ ਮੇਰਾ ਜੇ।" ਆਂਹਦਾ, "ਮੇਰੇ ਕੋਲ ਵੀ ਏਦਾਂ ਦਾ ਹੀ ਆ।"
ਆਹ ਕਿੰਨੇ ਸੁੱਟਿਆ?
5 ਮਿੰਟ ਰੱਖ ਲੈ, ਉੱਥੇ ਜਾ ਕੇ ਆਪਾਂ ਚੁੱਕ ਦੇਣਾ ਹੁਣ।
ਰੱਖ ਦੇ ਜਾਨ, ਬਹਿਣਾ ਮੈਂ ਇੱਥੇ।
ਇੱਥੇ ਬੈਠਾ ਵਾਂ?
ਆਹੋ।
ਸਾਈਡਾਂ ਤੋਂ ਧਿਆਨ ਨਾਲ ਕੱਢੀ ਨਾ ਹੋਵੇ ਬੰਦੇ।
ਉਹ ਠੀਕ ਆ।
ਏਸੀ ਨਾਲੋਂ ਇੱਧਰ ਦੀ ਹਵਾ ਜ਼ਿਆਦਾ ਵਧੀਆ ਈ।
ਬਾਹਰ ਹੈ ਨਾ ਮੌਸਮ, ਪਾਣੀ ਦਾ ਕਰਕੇ ਸਾਰੀ ਹਵਾ ਠੰਡੀ ਫਿਰਨ ਡਈ ਆ।
ਵੀਡੀਓ ਵੇਖੀ ਆ, ਸੁਪਰਮੈਨ ਜਿਹਾ ਬੰਦਾ ਉਹ।
ਆਹੋ, ਆਹੋ। ਤੂੰ ਵੀ ਏਦਾਂ ਲੱਗਣ ਡਿਆ ਵਾ।
ਮੈਂ ਵੀ ਏਦਾਂ ਲੱਗਣ।
ਆਹੋ, ਤੈਨੂੰ ਬਾਅਦ ਚ ਵਿਖਾਊਂਗਾ ਮੈਂ।
ਸੁਪਰਮੈਨ ਨਾਲ ਨਾਲ ਉੱਡਦਾ ਆਉਣ ਡਿਆ।
ਠੀਕ ਹੈ, ਠੀਕ ਹੈ।
ਆ ਸ਼ੱਕੇ ਵਾਹਿਗੁਰੂ ਜੀ।
ਮੈਂ ਪਿੱਛੇ ਅੱਡੇ ਖਲੋ ਜਾ ਕੇ।
ਹਾਂ।
ਇੱਥੇ ਕੋਈ ਖਲੋਤੀ, ਮੈਂ ਬਿਆਨ ਜਲੂਸ ਕੱਢੇ ਡੇਰੇ ਦਾ, ਲੋਕ ਆਖਾ ਡੇਰੇ ਦਾ ਸਮਾਨ ਲਵਾਉਣ ਡਏ ਆ।
ਸਹੀ ਗੱਲ ਐ।
ਗੱਡੀ ਹੋਣੀ ਬਾਹਰ ਜਾਂਦੀ ਆ ਗੱਡੀਆਂ।
ਅੱਛਾ, ਜਾਂਦੀਆਂ
ਹਾਂ, ਜਾਂਦੀਆਂ।
ਆਰਾਮ ਨਾਲ ਲੰਘ ਜੂਗੀ ਨਾ ਗੱਡੀ ਗਾੜੀ?
ਹਾਂ, ਜ਼ਰੂਰ ਮਾਨ ਦਾ। ਟਰਾਲੀ ਮਗਰ ਲਾਓ ਕਿਸੇ ਦੀ, ਕੋਈ ਗੱਲ ਨਹੀਂ ਹੈਗੀ।
ਠੀਕ, ਠੀਕ।
ਗੱਡੀ ਕੱਲ੍ਹ ਦੀ ਜਾਂਦੀਆਂ ਵਾ।
ਅੱਛਾ, ਚੱਲ ਜਾਂਦੀਆਂ ਅੱਗੇ।
ਇਹੋ ਵਾ ਕਿ ਨੀਵੀਂ, ਇੱਥੇ ਸੜਕ ਟੁੱਟੀ, ਵੱਡੇ ਹੀ ਨਾ ਬਣਨ।
ਅੱਛਾ ਜੀ।
ਤੇ ਇਹ ਕਰਕੇ ਨੀਵੀਂ ਆ।
ਆ ਉਹ ਪਿੱਛੇ ਵੀ ਹੈਗੀ ਸੀ ਇੱਕ ਦੋ ਥਾਵਾਂ ਤੇ।
ਦੋ ਥਾਂ ਪਿੱਛੇ, ਇੱਕ ਥਾਂ ਅੱਗੇ ਪੈੜਿਆਂ ਵੀ ਹੈਗੀ ਆ।
ਠੀਕ ਹੈ, ਠੀਕ ਹੈ ਬਾਪੂ ਜੀ, ਕੋਈ ਨਹੀਂ।
ਹਾਂਜੀ, ਚੰਗਾ ਜੀ।
ਤੇ ਗੱਡੀ ਡੁੱਬ ਗਈ ਹੈ ਨਾ। ਬਾਕੀ ਫੇਰ ਵੀ ਚਲੋ। ਲਓ ਜੀ, ਤੁਸੀਂ ਵੇਖ ਸਕਦੇ ਜੇ ਰਮਦਾਸ ਕਿੰਨਾ ਪਾਣੀ ਚੜ੍ਹਿਆ ਵੀ ਘੱਟੋ ਘੱਟ ਕਹਿੰਦੇ ਪਿੱਛੇ ਫੇਰ ਬੰਨ੍ਹ ਇੱਕ ਟੁੱਟ ਗਿਆ ਤੇ 6 ਤੋਂ 8 ਪਾਣੀ ਆ ਗਿਆ ਵਾ ਫੁੱਟ, 6 ਤੋਂ 8 ਫੁੱਟ। ਤੇ ਬਾਕੀ ਤੁਸੀਂ ਵੇਖ ਸਕਦੇ ਕਿੰਨਾ ਪਾਣੀ ਆ। ਤੇ ਬਾਕੀ ਵੇਖ। ਚਾਹੀਦੇ ਬ੍ਰੈਡ?
ਬ੍ਰੈਡ ਤੇ ਗੁਰੂਆ ਅੱਗੇ ਖੜਾ ਸੀ। ਪਹਿਲਾਂ ਪੁੱਛ ਲਈਂ ਬ੍ਰੈਡ ਦਾ।
ਬ੍ਰੈਡ ਚਾਹੀਦੇ, ਬ੍ਰੈਡ?
ਦੇ ਦੋ, ਦੇ ਦੋ, ਦੇ ਦੋ ਯਾਰ ਬ੍ਰੈਡ। ਆਟਾ ਨਹੀਂ ਮਾਤਾ, ਸੁੱਕੀ ਰਸਤ ਜੇ।
ਦੂਜਾ ਸੌਦਾ ਦੇ ਦੇ ਜਾਂ ਦੁੱਧ ਦਾ।
ਹੈਗਾ ਨਹੀਂ, ਕਿੱਥੋਂ ਦੇ ਦਈਏ? ਆਹੀ ਕੁਛ ਹੈਗਾ ਜੇ।
ਆਹ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪ ਜਿੱਦਾਂ ਵੇਖ ਰਹੇ ਜੋ, ਇਹ ਹੜ੍ਹਾਂ ਦੀ ਮਾਰ ਅਜਨਾਲਾ, ਰਮਦਾਸ ਤੇ ਹੋਰ ਇਲਾਕਿਆਂ 'ਚ ਬਹੁਤ ਪਈ। ਉਹ ਸਾਰੇ ਹੀ ਪੰਜਾਬ ਦੇ ਦਰਦੀ ਲੋਕ ਆਪਣੀਆਂ ਘਰਾਂ ਤੋਂ ਨਿਕਲੇ ਨੇ। ਭਾਵੇਂ ਕੋਈ ਖੇਤੀ ਕਰਦਾ ਸੀ, ਭਾਵੇਂ ਨਹੀਂ ਕਰਦਾ, ਪਰ ਉਹਨੂੰ ਦਰਦ ਸੀ ਵੀ ਕਿਸਾਨ ਮਜ਼ਦੂਰ ਡੁੱਬੇ ਨੇ, ਉਹਨਾਂ ਦੀ ਸਾਰ ਲੈਣੀ ਆ। ਆਹ ਜਿਹੜੇ ਨੌਜਵਾਨ ਤੁਸੀਂ ਵੇਖ ਰਹੇ ਜੋ, ਜਿਹੜੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਗਲਤ ਇਸਤੇਮਾਲ ਕਰਦੇ ਨੇ ਨਾਵਾਂ ਦਾ, ਆਹ ਨੌਜਵਾਨਾਂ ਨੂੰ ਇਹਨਾਂ ਲੋਕਾਂ ਦਾ ਦਰਦ ਆ। ਇਹ ਪ੍ਰਤਾਪ ਨਗਰ ਜ਼ਿਲ੍ਹਾ ਅੰਮ੍ਰਿਤਸਰ ਤੋਂ ਪਹੁੰਚੇ ਨੇ, ਇੱਥੇ ਕੈਂਪ 'ਚ ਸਮਾਨ ਵੰਡ ਕੇ ਗਏ ਨੇ। ਅੱਗੋਂ ਵੀ ਜਿਹੜਾ ਬੰਨ੍ਹ ਤੋਂ ਵੇਖ ਕੇ ਆਏ ਨੇ ਵੀ ਕੀ ਹਾਲਾਤ ਆ, ਕਿੱਦਾਂ ਰਹਿ ਰਹੇ ਨੇ। ਆਹ ਨੌਜਵਾਨ ਦੀ ਆਪਾਂ ਨੂੰ ਪੰਜਾਬ ਨੂੰ ਲੋੜ ਆ। ਇਹਨਾਂ ਦਾ ਬਹੁਤ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਆ ਤੇ ਇਸ ਇਲਾਕੇ ਦੀ ਸੰਗਤ ਵੱਲੋਂ ਵੀ ਧੰਨਵਾਦ ਕਰਦੇ ਆ ਕਿ ਇਦਾਂ ਹੀ ਨੌਜਵਾਨ ਆਉਣ, ਇੰਨਾ ਹੀ ਤੁਹਾਡਾ ਦਰਦ ਵੰਡਾਉਣਾ, ਕੋਈ ਸਰਕਾਰ ਨਹੀਂ, ਕਿਸੇ ਨੇ ਵੀ ਆਉਣਾ। ਇਹੋ ਜਿਹੇ ਨੌਜਵਾਨ ਜਿਹੜੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਲਿਆ ਕੇ ਭਰਾਵੋ ਇੱਥੇ ਵੰਡ ਰਹੇ ਆ, ਇਹਨਾਂ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।